ਬਹੁਤ ਬਹੁਤ welcome. ਤੇ ਲੋਕ ਸਭਾ ਚੋਣਾਂ ਆ ਰਹੀਆਂ ਨੇ, ਤੁਹਾਡੀਆਂ ਕੀ ਗਤੀਵਿਧੀਆਂ ਹੋਣਗੀਆਂ, ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਕਾਂਗਰਸ ਪਾਰਟੀ ਨੇ ਸ਼੍ਰੀ ਧਰਮਵੀਰ ਗਾਂਧੀ ਜੀ ਨੂੰ ਟਿਕਟ ਦਿੱਤਾ ਪਟਿਆਲਾ ਪਾਰਲੀਮੈਂਟ ਤੋਂ। ਜਿੱਥੇ ਤੱਕ ਟਿਕਟ ਦੀ ਗੱਲ ਹੈ, ਹਰੇਕ ਕਾਂਗਰਸੀ ਦਾ ਇਹ ਹੱਕ ਹੈ ਕਿ ਉਹ ਆਪਣੀ ਪਾਰਟੀ ਤੋਂ ਟਿਕਟ ਦੀ ਮੰਗ ਕਰ ਸਕਦਾ। ਬੜੇ ਸਾਡੇ ਸੀਨੀਅਰ ਲੀਡਰਸ ਨੇ ਕਾਂਗਰਸ ਪਾਰਟੀ ਤੋਂ ਟਿਕਟ ਵਾਸਤੇ ਮੰਗ ਕੀਤੀ ਸੀ, ਪਰ ਕਾਂਗਰਸ ਪਾਰਟੀ ਨੇ ਸ਼੍ਰੀ ਧਰਮਵੀਰ ਗਾਂਧੀ ਜੀ ਨੂੰ ਹੀ ਪਟਿਆਲਾ ਪਾਰਲੀਮੈਂਟ ਤੋਂ ਟਿਕਟ ਦਿੱਤੀ ਹੈ। ਸੋ ਸਾਡੀ ਜਿਹੜੀ ਕਾਂਗਰਸ ਪਾਰਟੀ ਇੱਕ ਬਹੁਤ ਹੀ ਡਿਸਿਪਲਿਨ ਪਾਰਟੀ ਹੈ। ਜਦੋਂ ਇੱਕ ਵਾਰੀ ਟਿਕਟ ਮਿਲ ਜਾਂਦੀ ਹੈ ਤਾਂ ਉਹ ਗੱਲਾਂ ਉੱਥੇ ਖਤਮ ਹੋ ਜਾਂਦੀਆਂ। ਉਸ ਤੋਂ ਬਾਅਦ ਕਾਂਗਰਸ ਪਾਰਟੀ ਯੂਨਾਈਟ ਹੋ ਕੇ, ਇਕੱਠੀ ਹੋ ਕੇ ਆਪਣੇ ਕੈਂਡੀਡੇਟ ਵਾਸਤੇ ਲੜਾਈ ਲੜਦੀ ਹੈ। ਸੋ ਅੱਜ ਸਾਰੀ ਕਾਂਗਰਸ ਪਾਰਟੀ, ਬਹੁਤ ਸੀਨੀਅਰ ਲੋਕ ਨੇ ਸਾਡੇ ਇੱਥੇ, ਇਹੋ ਜਿਹੇ ਇਹੋ ਜਿਹੇ ਲੋਕ ਨੇ ਸਮਾਣੇ ਦੇ ਵਿੱਚ ਨੇ ਜਿਹੜੇ ਪਿਛਲੇ ਮੈਂ ਦੇਖ ਰਿਹਾ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਪੁਸ਼ਤ ਦਰ ਪੁਸ਼ਤ ਕਾਂਗਰਸ ਪਾਰਟੀ ਦੀ ਸੇਵਾ ਕਰ ਰਹੇ ਆ। ਉਹ ਮਨ ਮੁਟਾਵ ਹੁੰਦੇ ਆ, ਉਹ ਮਨ ਮੁਟਾਵ ਹੁਣ ਖਤਮ ਹੋ ਗਏ ਆ। ਇਸ ਤੋਂ ਬਾਅਦ ਕਾਂਗਰਸ ਪਾਰਟੀ ਯੂਨਾਈਟ ਇਕੱਠੀ ਹੈ। ਇਕੱਠੀ ਹੋ ਕੇ ਇਹ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੈ, ਜ਼ੋਰ ਸ਼ੋਰ ਦੇ ਨਾਲ ਇਲੈਕਸ਼ਨ ਲੜੂਗੀ ਤੇ ਵੱਡੇ ਮਾਰਜਨ ਦੇ ਨਾਲ ਕੋਸ਼ਿਸ਼ ਕਰੂਗੀ ਕਿ ਕਾਂਗਰਸ ਪਾਰਟੀ ਦਾ ਕੈਂਡੀਡੇਟ ਸ਼੍ਰੀ ਧਰਮਵੀਰ ਗਾਂਧੀ ਜੀ ਦੀ ਇੱਥੇ ਜਿੱਤ ਹੋਵੇ। ਤੋਂ ਉਸ ਇਲੈਕਸ਼ਨ ਦੀ ਸ਼ੁਰੂਆਤ ਕਰਨ ਵਾਸਤੇ ਅਸੀਂ ਦੋ ਤਰੀਕ ਨੂੰ ਜਿਹੜਾ ਸਾਡਾ ਮੇਨ ਇਲੈਕਸ਼ਨ ਆਫਿਸ ਹੈ ਸਮਾਣੇ, ਉੱਥੇ ਵਰਕਰ ਮੀਟਿੰਗ ਰੱਖੀ ਹੈ, ਤਾਂ ਕਿ ਕਿਉਂਕਿ ਧਰਮਵੀਰ ਗਾਂਧੀ ਜੀ ਸਾਡੇ ਨਵੇਂ-ਨਵੇਂ ਆਏ ਆ ਪਾਰਟੀ ਦੇ ਵਿੱਚ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਸਾਰਿਆਂ ਦੀ ਜਾਣ ਪਛਾਣ ਹੋ ਜੇ। ਸਾਡੇ ਜਿਹੜੇ ਲੀਡਰ ਨੇ, ਵਰਕਰ ਨੇ, ਸਾਡੇ ਐਮ ਸੀ ਸਾਹਿਬਾਨ ਨੇ, ਇਲੈਕਟਿਡ ਜਿਹੜੇ ਮੈਂਬਰ ਨੇ, ਬਲਾਕਾਂ ਦੇ ਪ੍ਰਧਾਨ ਨੇ, ਸਾਰੀ ਜਿਹੜੀ ਕਾਂਗਰਸ ਪਾਰਟੀ ਹੈ ਇਕੱਠੀ ਹੋ ਕੇ ਉਸ ਦਿਨ ਵਿਉਂਤਬੰਦੀ ਬਣਾਊਗੀ ਤੇ ਉਸ ਤੋਂ ਉੱਥੇ ਆਗਾਜ਼ ਹੋਊਗਾ ਉਸ ਦਿਨ ਤੋਂ ਸ਼੍ਰੀ ਧਰਮਵੀਰ ਗਾਂਧੀ ਜੀ ਦਾ, ਕਾਂਗਰਸ ਦੇ ਕੈਂਡੀਡੇਟ ਨੇ ਪਾਰਲੀਮੈਂਟ ਦੀ ਇਲੈਕਸ਼ਨ ਦਾ। ਤਾਂ ਤੁਹਾਡੇ ਰਾਹੀਂ ਮੈਂ ਸਾਡੇ ਸਾਰੇ ਸਮਾਣਾ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਉਸ ਮੀਟਿੰਗ ਦੇ ਵਿੱਚ ਆਉਣ ਤੇ ਸਾਡੇ ਵੀ ਡਾਕਟਰ ਧਰਮਵੀਰ ਗਾਂਧੀ ਜੀ ਆਪਣੇ ਵਿਚਾਰ ਰੱਖਣਗੇ, ਆਪਣਾ ਪ੍ਰੋਗਰਾਮ ਦੇਣਗੇ, ਉਹਨਾਂ ਦਾ ਕੀ ਵਿਜ਼ਨ ਹੈ, ਕੀ ਸੋਚ ਹੈ ਪਾਰਲੀਮੈਂਟ ਪਟਿਆਲਾ ਬਾਰੇ, ਸਮਾਣਾ ਬਾਰੇ, ਤੇ ਉਹ ਆਪਣਾ ਦੱਸਣਗੇ ਤੇ ਅਸੀਂ ਸ਼ੁਰੂਆਤ ਕਰਾਂਗੇ। ਤੇ ਬਿਲਕੁਲ ਇਹ ਇਕੱਠੇ ਹੋ ਕੇ ਅਸੀਂ ਸਾਰੇ ਇਕਮੁੱਠ ਹੋ ਕੇ ਇਕੱਠੇ ਹੋ ਕੇ ਪਾਰਲੀਮੈਂਟ ਦੀ ਇਲੈਕਸ਼ਨ ਲੜਾਂਗੇ ਤੇ ਉਹ ਇਹ ਕੋਸ਼ਿਸ਼ ਕਰਾਂਗੇ ਕਿ ਬਹੁਤ ਵੱਡੇ ਮਾਰਜਨ ਦੇ ਨਾਲ ਸ਼੍ਰੀ ਧਰਮਵੀਰ ਗਾਂਧੀ ਜੀ ਨੂੰ ਸਮਾਣੇ ਤੋਂ ਅਸੀਂ ਜਿਤਾਈਏ। ਧੰਨਵਾਦ।
ਠੀਕ ਹੈ, thank you ਜੀ।